DainikSavera TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਰਮਿੰਦਰ ਸਿੰਘ ਬਰਿਆਣਾ ਵੱਲੋਂ ਸਤਿ ਸ਼੍ਰੀ ਅਕਾਲ। ਜਿਵੇਂ ਕਿ ਗਿੱਦੜਬਾਹਾ ਹਲਕੇ ਤੋਂ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਹਰਦੀਪ ਸਿੰਘ Dimpy Dhillon ਨੇ ਅਕਾਲੀ ਦਲ ਤੋਂ ਅਸਤੀਫਾ ਦਿੱਤਾ, ਉਸ ਤੋਂ ਬਾਅਦ ਅੱਜ ਉਹਨਾਂ ਵੱਲੋਂ ਹਲਕੇ ਦੇ ਵਿੱਚ ਜਿੱਥੇ ਇਕੱਠ ਰੱਖਿਆ ਗਿਆ ਹੈ, ਉੱਥੇ ਹੀ ਅਕਾਲੀ ਦਲ ਵੱਲੋਂ ਵੀ ਇੱਕ ਬਰਾਬਰ ਤੇ ਬਾਦਲ ਪਿੰਡ ਵਿੱਚ ਇਕੱਠ ਰੱਖਿਆ ਗਿਆ ਹੈ। ਔਰ ਇਸ ਵਿੱਚ ਸਾਡੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ, ਜਿਨ੍ਹਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਮੌਜੂਦਾ ਹਾਲਾਤ ਵਿੱਚ ਇਸ ਵੇਲੇ ਜਿਹੜੇ ਆ ਅਕਾਲੀ ਦਲ ਕਿੱਥੇ ਸਟੈਂਡ ਕਰ ਰਿਹਾ ਆ। ਕਲੇਰ ਸਾਹਿਬ, ਮੇਰਾ ਪਹਿਲਾ ਸਵਾਲ ਹੈ ਕਿ ਜਿਹੜਾ ਕੱਲ ਸ਼ਾਮ ਨੂੰ ਤੁਸੀਂ ਪ੍ਰੈਸ ਰਿਲੀਜ਼ ਜਾਰੀ ਕੀਤਾ ਅਕਾਲੀ ਦਲ ਨੇ, ਉਹਦੇ ਮਾਇਨੇ ਕੀ ਸੀਗੇ? ਜੀ।
ਬਰੈਣਾ ਸਾਹਿਬ, ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਸਪਸ਼ਟ ਕਰੀਏ ਕਿ ਜਦੋਂ ਚੋਣਾਂ ਦਾ ਮੌਸਮ ਆਉਂਦਾ, ਇਹ ਰਾਜਨੀਤੀ ਦੇ ਵਿੱਚ ਇੱਕ ਵੱਡਾ ਨਿਗਾਰ ਆਂਦਾ ਜਾ ਰਿਹਾ ਹੈ ਕਿ ਇੱਕ ਪਾਰਟੀ ਤੋਂ ਦੂਜੀ ਪਾਰਟੀ ਲੀਡਰਸ ਆਮ ਆਪਾਂ ਹੁਣ ਦੇਖਦੇ ਹਾਂ ਕਿ ਜੁਆਇਨ ਕਰ ਜਾਂਦੇ ਨੇ।
ਜੀ
ਔਰ ਇਸ ਜਿਹੜੀ ਛੂਆ ਛੂਤ ਦੀ ਬਿਮਾਰੀ ਹੈ ਤੋਂ ਪੰਜਾਬ ਵੀ ਅਛੂਤਾ ਨਹੀਂ ਰਿਹਾ ਤੇ ਸਾਰਾ ਕੁਝ ਹੁਣ ਪੰਜਾਬ ਦੇ ਵਿੱਚ ਵੀ ਸ਼ੁਰੂ ਹੋਇਆ। ਪਰ ਮੇਰਾ ਇਹ ਮੰਨਣਾ ਹੈ ਕਿ ਲੀਡਰ ਦੇ ਨਾਲ ਕਦੇ ਆਈਡੀਓਲੋਜੀ ਨਹੀਂ ਜਾਂਦੀ, ਲੀਡਰ ਦੇ ਨਾਲ ਕਦੇ ਕੈਡਰ ਨਹੀਂ ਜਾਂਦਾ, ਵੋਟਰ ਨਹੀਂ ਜਾਂਦਾ, ਕਿਉਂਕਿ ਉਹ ਪਾਰਟੀ ਨੂੰ ਸਮਰਪਿਤ ਹੁੰਦਾ। ਜੋ ਕੱਲ ਗਿੱਦੜਬਾਹਾ ਦੇ ਵਿੱਚ ਹੋਇਆ, ਦੇਖੋ ਜਿਸ ਤਰੀਕੇ Dimpy Dhillon ਸਾਹਿਬ ਨੇ ਅਸਤੀਫਾ ਦਿੱਤਾ, ਉਹਨਾਂ ਨੇ ਆਪਣੇ ਅਸਤੀਫੇ ਦੇ ਵਿੱਚ ਕਿਹਾ ਕਿ ਮੇਰਾ ਮਨ ਬਹੁਤ ਭਰਿਆ ਹੋਇਆ ਹੈ, ਸਾਨੂੰ ਵਰਤ ਕੇ ਸਿੱਟਿਆ ਜਾ ਰਿਹਾ ਹੈ।
ਜੀ
ਮਤਲਬ ਮੈਂ Dimpy Dhillon ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਹਲੇ 4 ਦਿਨ ਪਹਿਲਾਂ ਤਾਂ Dimpy Dhillon ਸਾਹਿਬ ਦਾ ਆਪਣਾ ਸਟੇਟਮੈਂਟ ਹੈ, ਪਬਲਿਕ ਸਟੇਟਮੈਂਟ ਹੈ ਕਿ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਮੇਰੇ ਗੋਡਫਾਦਰ ਨੇ, ਮੈਂ ਜੋ ਕੁਛ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕਰਕੇ ਹਾਂ, ਤੇ ਮੈਂ ਉਹ ਦਰਖਤ ਨਹੀਂ ਜਿਹਨੂੰ ਕੋਈ ਹਿਲਾ ਸਕੇ।
ਜੀ ਜੀ
ਤੇ 4 ਦਿਨ ਚ ਤਾਂ ਕੋਈ ਐਸਾ ਘਟਨਾਕ੍ਰਮ ਹੋਇਆ ਨਹੀਂ ਕਿ Dimpy Dhillon ਸਾਹਿਬ ਨੂੰ ਛੱਡ ਕੇ ਜਾਣਾ ਪਵੇ।
ਜੀ।
ਔਰ
ਕੀ ਕਾਰਨ ਸਮਝਦੇ ਆ ਕਲੇਰ ਸਾਹਿਬ, ਵੀ ਕੀ ਕਾਰਨ ਸਮਝਦੇ ਆ ਕਿ ਜਿਹੜਾ ਇਹ ਦਰਖਤ ਹਿੱਲਿਆ, ਜਿਹਨੂੰ ਕਹਿ ਰਹੇ ਸੀਗੇ ਕਿ ਇਹ ਹਿੱਲ ਨਹੀਂ ਸਕਦਾ?
ਦੇਖੋ, ਕਾਰਨ ਕੋਈ ਵੀ ਹੋ ਸਕਦੇ ਨੇ, ਬੜੀਆਂ ਰਿਊਮਰਸ ਚੱਲਦੀਆਂ ਨੇ, ਸ਼ਾਇਦ ਸਰਕਾਰੀ ਪੱਖ ਕਨੀ ਝੁਕਾਅ ਲੱਗ ਰਿਹਾ, ਉਹ ਲੋਕਾਂ ਦੇ ਸਾਹਮਣੇ ਆ ਜਾਣਾ। ਪਰ ਜਿਹੜਾ ਕਾਰਨ Dimpy Dhillon ਸਾਹਿਬ ਨੇ ਕੱਲ ਦੱਸਿਆ ਕਿ ਜੀ ਪਰਿਵਾਰ ਇਕੱਠਾ ਹੋ ਰਿਹਾ ਹੈ, ਤਾਂ ਐਸੀ ਕੋਈ ਵੀ ਗੱਲ ਪਾਰਟੀ ਪਲੇਟਫਾਰਮ ਤੇ ਨਹੀਂ ਵਿਚਾਰੀ ਗਈ ਕਿ ਉੱਥੋਂ ਕੋਈ ਬਾਹਰੀ ਕਿਸੇ ਹੋਰ ਪਾਰਟੀ ਦਾ ਬੰਦਾ ਲਿਆ ਕੇ ਉਹਨੂੰ ਉਮੀਦਵਾਰ ਬਣਾਉਣਾ ਹੋਵੇ। ਸ਼੍ਰੋਮਣੀ ਅਕਾਲੀ ਦਲ ਦਾ ਪੂਰਨ ਭਰੋਸਾ ਜਿਹੜਾ ਸੀ ਉਹ Dimpy Dhillon ਸਾਹਿਬ ਤੇ ਸੀ। ਇਹ ਉਹੀ ਉੱਥੇ ਦੇ ਹਲਕਾ ਇੰਚਾਰਜ ਨੇ।
ਹੂੰ ਹੂੰ
ਜੋ ਪ੍ਰੋਗਰਾਮ Dimpy Dhillon ਸਾਹਿਬ ਨੇ ਹਲਕੇ ਦੇ ਬਣਾਏ, ਉਹਦੇ ਮੁਤਾਬਕ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਪ੍ਰੋਗਰਾਮਾਂ ਤੇ ਜਾ ਰਹੇ ਸੀ, Dimpy Dhillon ਸਾਹਿਬ ਦੇ ਨਾਲ ਜਾ ਰਹੇ ਸੀ। ਸੋ ਐਸੀ ਤਾਂ ਕੋਈ ਸਥਿਤੀ ਨਹੀਂ ਸੀ ਜਿੱਥੋਂ Dimpy Dhillon ਸਾਹਿਬ ਨੂੰ ਇਹ ਲੱਗੇ ਕਿ ਜੀ ਮੈਨੂੰ ਉਮੀਦਵਾਰ ਨਹੀਂ ਬਣਾਇਆ ਜਾ ਰਿਹਾ। ਜਦੋਂ ਪਿੰਡਾਂ 'ਚ ਤਾਂ Dimpy Dhillon ਸਾਹਿਬ ਲੈ ਕੇ ਜਾ ਰਹੇ ਨੇ, ਪ੍ਰੋਗਰਾਮ Dimpy Dhillon ਸਾਹਿਬ ਰਖਾ ਰਹੇ ਨੇ, ਸੁਖਬੀਰ ਸਿੰਘ ਬਾਦਲ ਉੱਥੇ ਹੀ ਜਾਂਦੇ ਨੇ ਜਿੱਥੇ ਉਹ ਕਹਿੰਦੇ ਨੇ।
ਤਾਂ ਫਿਰ ਜੇ ਕੋਈ ਬਹਾਨਾ ਬਣਾਇਆ ਗਿਆ, ਮੈਂ ਤਾਂ ਬੜਾ ਇਹ ਗੱਲ ਕਹਿਣੀ ਚਾਹੁੰਦਾ ਕਿ ਦੇਖੋ, ਲੀਡਰ ਆਉਂਦੇ ਨੇ ਜਾਂਦੇ ਨੇ, ਇਹ ਕੋਈ ਵੱਡੀ ਗੱਲ ਨਹੀਂ। ਅਗਰ ਅੱਜ ਉਹਨਾਂ ਦਾ ਝੁਕਾਅ ਕਿਸੇ ਹੋਰ ਪਾਸੇ ਹੋਇਆ, ਉਹ ਜਾਣਾ ਚਾਹੁੰਦੇ ਨੇ, ਤਾਂ ਇਹਦੇ 'ਚ ਕੋਈ ਵੱਡੀਆਂ ਗੱਲਾਂ ਨਹੀਂ, ਇਹ ਹੁੰਦਾ ਰਹਿੰਦਾ ਅੱਜ ਕੱਲ੍ਹ। ਇਹ ਨਵੀਂ ਤਰ੍ਹਾਂ ਦੀ ਰਾਜਨੀਤੀ ਹੈ, ਪਰ ਘੱਟੋ ਘੱਟ ਸੱਚਾਈ ਔਰ ਸੱਚ ਕਾਰਨ ਦੱਸ ਕੇ ਜਾਣਾ ਚਾਹੀਦਾ। ਇਸ ਤਰੀਕੇ ਲੋਕਾਂ ਦੇ ਵਿੱਚ ਭੁਲੇਖਾ ਨਹੀਂ ਪਾਉਣਾ ਚਾਹੀਦਾ।
ਜੀ, ਕੀ ਇਹ ਇਸ ਤਰ੍ਹਾਂ ਦੇ ਹਾਲਾਤ ਵੀ ਜਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਚੱਲ ਰਹੀ ਆ ਕਿ ਮੁੜ ਉਹ ਆਪਣੇ ਅਸਤੀਫੇ ਦੇ ਵਿਚਾਰ ਕਰ ਸਕਦੇ ਨੇ ਜਾਂ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਸਕਦੇ ਆ, ਜਾਂ ਉਹਨਾਂ ਦੀ ਕਿਸੇ ਐਂਡ ਤੇ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਗੱਲ ਚੱਲ ਰਹੀ ਹੋਵੇ ਵਾਪਸੀ ਲਈ?
ਦੇਖੋ, Dimpy Dhillon ਸਾਹਿਬ ਦਾ ਅਸਤੀਫਾ ਸ਼੍ਰੋਮਣੀ ਅਕਾਲੀ ਦਲ ਲਈ ਵੀ ਓਡਾ ਹੀ ਵੱਡਾ ਸਰਪ੍ਰਾਈਜ਼ ਹੈ ਜਿੱਦਾਂ ਬਾਕੀਆਂ ਲਈ ਹੈ, ਕਿਉਂਕਿ ਜਿਹੜੇ ਇਨਸਾਨ ਦੇ ਉੱਤੇ ਪਾਰਟੀ ਐਡਾ ਭਰੋਸਾ ਕਰ ਰਹੀ ਹੋਵੇ, ਜਿੱਦਾਂ ਮੈਂ ਦੱਸਿਆ ਕਿ ਦੋ ਵਾਰ ਤਾਂ ਵਿਧਾਨ ਸਭਾ ਲੜਾਈ, ਫਿਰ ਉਹ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਰਹੇ ਤੇ ਅੱਜ ਵੀ ਉਹ ਗਿੱਦੜਬਾਹਾ ਦੇ ਹਲਕਾ ਇੰਚਾਰਜ ਨੇ, ਉਹਨਾਂ ਦੇ ਮੁਤਾਬਕ ਹੀ ਉੱਤੇ ਇਲੈਕਸ਼ਨ ਕੈਂਪੇਨ ਚਲਾਇਆ ਜਾ ਰਿਹਾ ਹੈ, ਤਾਂ ਉਹਨਾਂ ਨੂੰ ਇਸ ਤਰੀਕੇ ਜਾਣਾ, ਤਾਂ ਪਾਰਟੀ ਨੇ ਰਾਤ ਪ੍ਰੈਸ ਨੋਟ ਰਾਹੀਂ ਡਾਕਟਰ ਦਲਜੀਤ ਚੀਮਾ ਸਾਹਿਬ ਨੇ ਵੀ ਇਹ ਕਲੈਰੀਫਾਈ ਕਰਤਾ ਸੀ ਕਿ ਕਿਸੇ ਦੀ ਗੱਲਾਂ ਦੇ ਵਿੱਚ ਨਾ ਆਉਣ, ਕਿਸੇ ਭੁਲੇਖੇ ਦੇ ਵਿੱਚ ਨਾ ਰਹਿਣ। ਗਿੱਦੜਬਾਹਾ ਸੀਟ ਦੇ ਲਈ Dimpy Dhillon ਦੇ ਉੱਤੇ ਪਾਰਟੀ ਪੂਰਾ ਭਰੋਸਾ ਕਰਦੀ ਹੈ ਤੇ ਕਿਸੇ ਵੀ ਬਾਹਰੀ ਉਮੀਦਵਾਰ ਨੂੰ ਲਿਆ ਕੇ ਉੱਥੋਂ ਚੋਣ ਲੜਾਉਣ ਦਾ ਪਾਰਟੀ ਦੇ ਵਿੱਚ ਕੋਈ ਵਿਚਾਰ ਨਹੀਂ ਚੱਲ ਰਿਹਾ। ਸੋ ਇਹ ਰਾਤ ਪਾਰਟੀ ਨੇ ਕਲੈਰੀਫਾਈ ਕਰਤਾ, ਹੁਣ ਫੈਸਲਾ Dimpy Dhillon ਸਾਹਿਬ ਨੇ ਲੈਣਾ।
ਜੇ ਉਹ ਵਾਪਸ ਆਉਣਾ ਚਾਹਣ ਤੇ ਕੀ ਅਕਾਲੀ ਦਲ ਉਹਨਾਂ ਵਾਪਸੀ ਲੈ ਸਕਦੇ ਨੇ? ਉਹਨਾਂ ਦਾ ਅਸਤੀਫਾ ਜਿਹੜਾ ਆ ਰੱਦ ਕਰ ਸਕਦੀ ਆ ਅਕਾਲੀ ਲੀਡਰਸ਼ਿਪ?
ਦੇਖੋ, ਮੈਂ Dimpy Dhillon ਸਾਹਿਬ ਨੂੰ ਤੁਹਾਡੇ ਮਾਧਿਅਮ ਨਾਲ ਇਹ ਗੱਲ ਕਹਿਣੀ ਚਾਹੁੰਦਾ ਕਿ ਹਲਕੇ ਦੀ ਆਵਾਜ਼ ਸੁਣਨ, ਲੋਕਾਂ ਦੀ ਭਾਵਨਾਵਾਂ ਦੀ ਤਰਜਮਾਨੀ ਕਰਨ। ਹਲਕਾ ਅੱਜ ਵਨ ਸਾਈਡਡ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ ਹੈ, ਕਿਉਂਕਿ ਤੁਸੀਂ ਹੁਣੀ ਥੋੜੀ ਦੇਰ ਪਹਿਲਾਂ ਇਹ ਗੱਲ ਕਹੀ ਕਿ ਜੀ Dimpy Dhillon ਸਾਹਿਬ ਨੇ ਇਕੱਠ ਰੱਖਿਆ, ਸ਼੍ਰੋਮਣੀ ਅਕਾਲੀ ਦਲ ਨੇ ਵੀ ਇਕੱਠ ਰੱਖਿਆ। ਸ਼੍ਰੋਮਣੀ ਅਕਾਲੀ ਦਲ ਨੇ ਕੋਈ ਇਕੱਠ ਨਹੀਂ ਰੱਖਿਆ, ਪਰ ਅੱਜ ਸਥਿਤੀ ਇਹ ਬਣੀ ਹੈ ਕਿ ਸਾਰਾ ਹਲਕਾ ਗਿੱਦੜਬਾਹਾ ਹਲਕੇ ਦੇ ਲੋਕ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਕੈਡਰ, ਉਹ ਬਿਲਕੁਲ ਰੋਸ ਦੇ ਵਿੱਚ ਆ ਕੇ ਉਹ ਇੱਕ ਪਾਸੇ ਖੜੇ ਹੋ ਗਏ ਨੇ ਕਿ ਅਗਰ Dimpy Dhillon ਸਾਹਿਬ ਕੋਈ ਗਲਤ ਫੈਸਲਾ ਲੈਂਦੇ ਨੇ, ਅਗਰ Dimpy Dhillon ਸਾਹਿਬ ਇਸ ਤਰੀਕੇ ਦੇ ਨਾਲ ਪਾਰਟੀ ਨੂੰ ਛੱਡ ਕੇ ਜਾਂਦੇ ਨੇ, ਤਾਂ ਜਿਹੜਾ ਵਰਕਰ, ਕੈਡਰ ਤੇ ਉੱਥੋਂ ਦੇ ਲੀਡਰਸ਼ਿਪ ਹੈ ਉਹ ਸਾਰੀ ਅਕਾਲੀ ਦਲ ਦੇ ਨਾਲ ਖੜੀ ਹੈ ਤੇ ਉਹਨਾਂ ਨੇ ਬਿਲਕੁਲ ਹੀ ਇੱਕ ਪਾਸਾ ਕਰ ਲਿਆ ਹਲਕੇ ਦੇ ਵਿੱਚ।
ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡਾ DainikSavera ਲਈ ਟਾਈਮ ਦੇਣ ਲਈ, ਧੰਨਵਾਦ।
ਧੰਨਵਾਦ ਜੀ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।